ਆਦਾ।
ਲਓ ਜੀ, ਆਪਾਂ ਅੱਜ ਬਣਾ ਰਹੇ ਹੈਗੇ ਆ ਖੀਰ ਤੇ ਸੋਚਿਆ ਵੀ ਚਲੋ ਆਪਾਂ ਤੁਹਾਨੂੰ ਵੀ ਖੀਰ ਦੀ ਰੈਸਪੀ ਤੁਹਾਨੂੰ ਵੀ ਸ਼ੇਅਰ ਕਰੀਏ। ਜਿਹੜੇ ਹੈਗੇ ਆਪਣਾ ਗੰਨਾ ਹੈਗਾ, ਗੰਨੇ ਨੂੰ ਆਪਾਂ ਲੈ ਹੁਣ ਵੱਢਣ ਦੇ ਆ ਇਸ ਤਰੀਕੇ ਨਾਲ। ਲਓ ਜੀ, ਵੱਢ ਕੇ ਗੰਨਾ ਹੈਗਾ ਮੋਢਾ ਪਰ ਹੈ ਛੋਟਾ, ਪਰ ਹੈ ਵਧੀਆ, ਉਹਦਾ ਮਿੱਠਾ ਬਹੁਤ, ਮਿਠਾਸ ਬਹੁਤ ਜ਼ਿਆਦਾ ਇਹਦੇ ਵਿੱਚ। ਲਓ ਜੀ,
ਕਰਤਾ ਸਟਾਰਟ।
ਚੱਲ ਪਾ ਹੁਣ ਪਹਿਲੇ ਇੱਕ ਪਾਸੇ। ਚੱਕ ਜੀ, ਲਓ ਜੀ, ਹੋ ਗਈ ਤਿਆਰ।
ਰਸ।
ਹਾਂ, ਬਹੁਤ ਇੰਨੀ ਹੈ ਨਾ।
ਹੋਰ।
ਚਲੋ ਜੀ, ਇਹਨੂੰ ਘਰ ਜਾ ਕੇ ਦਿੰਨੇ ਆ ਪੁਣ, ਪੁਣ ਕੇ ਤਾਂ ਫੇਰ ਬਣਾਉਂਦੇ ਆ ਆਪਾਂ ਅੱਗੇ ਰਸ। ਲਓ ਜੀ, ਲੈ ਆਂਦੀ ਆਪਾਂ ਹੁਣ ਰਸ। ਤਾਂ ਫਿਲਹਾਲ ਜਿਹੜੀ ਹੈਗੀ ਆ ਰਸ ਆਪਾਂ ਇੱਥੇ ਰੱਖਦੇ ਆ, ਕਿਉਂਕਿ ਇੱਥੇ ਬਣਾਉਣੀ। ਇੱਥੇ ਸਾਗ ਵੀ ਆਪਣਾ ਤਿਆਰ ਹੋ ਗਿਆ। ਤਾਂ ਹੁਣ ਇੱਥੇ ਰੱਖ ਦਿੱਤੀ ਹੈਗੀ ਹੈ ਰਸ ਤੇ ਇਹਨੂੰ ਕਰਾਂਗੇ, ਰਸ ਨੂੰ ਕਰਾਂਗੇ ਸਾਫ਼। ਸਾਫ਼ ਤੋਂ ਬਾਅਦ ਪਾਵਾਂਗੇ ਇਹਨੂੰ ਚੌਲ, ਚੌਲ ਤੋਂ ਬਾਅਦ ਫਿਰ ਬਣੂਗੀ ਖੀਰ। ਕਹਿੰਦੇ ਨੇ ਜਿਹੜੀ ਪੋਹ ਰਿੱਝੀ ਤੇ ਮਾਘ ਖਾਧੀ, ਤੇ ਉਹ ਆਪਾਂ ਖੀਰ ਤਿਆਰ ਕਰ ਰਹੇ ਹੈਗੇ ਆ। ਚਲੋ ਲਓ ਜੀ, ਰਸ ਦੀ ਹੋ ਰਹੀ ਇਧਰ ਛਣਾਈ, ਆਸਤੇ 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 ਛਾਣੀ। ਰਸ ਦੀ ਦੇਖੋ ਕਿੱਦਾਂ ਦੀ ਹੈਗੀ ਆ, ਐਨ ਆਰਗੈਨਿਕ ਰਸ ਆ ਇਹ। ਆਹੋ,
ਹੂੰ।
ਸਰ ਜੂਗਾ, ਹੋ ਜੂਗੀ ਪੂਰੀ।
ਵਾਧੂ ਲੱਗਦੀ।
ਵਾਧੂ ਇਹਦਾ ਘਰ ਸਾਰੀ ਛਾਣ ਲਾ ਫੇਰ ਬਾਅਦ ਚ ਜੀ।
ਆਹੋ, ਬਾਅਦ ਨੂੰ ਕੱਢ ਲੈਂਦੇ ਆ।
ਠਹਿਰ ਲੈ ਇੱਕ ਮਿੰਟ, ਰੁਕ ਜਾ। ਲਓ ਜੀ, ਖੀਰ ਆਪਾਂ ਹੁਣ ਜਿਹੜੀ ਹੈਗੀ ਆ, ਰਸ ਜਿਹੜੀ ਹੈਗੀ ਆ ਚੁੱਲ੍ਹੇ ਉੱਤੇ ਰੱਖ ਦਿੱਤੀ ਹੈਗੀ ਆ ਤੇ ਇੱਧਰ ਨਾਲ ਨਾਲ ਹੀ ਜਿਹੜੀ ਹੈਗੀ ਆ ਥੱਲੇ ਬਲ ਰਹੀ ਹੈਗੀ ਅੱਗ ਤੇ ਉੱਪਰੋਂ ਪੈ ਰਿਹਾ ਇਹਨੂੰ, ਥੱਲਿਓਂ ਪੈ ਰਿਹਾ ਸੇਕ। ਤੇ ਹੁਣ ਦੇਖੋ, ਤੇ ਨਾਲ ਹੀ ਇੱਧਰਲੇ ਪਾਸੇ ਲੋਹ ਹੈਗੀ ਆ, ਲੋਹ ਦੇ ਵਿੱਚ ਚਾਰ ਦੋ ਤਿੰਨ ਇੱਟਾਂ ਰੱਖ ਕੇ ਆਪਾਂ ਤੇ ਸਾਗ ਤਿਆਰ ਕਰ ਲਿਆ ਹੁਣ। ਤੇ ਹੁਣ ਇਹਦੇ ਵੀ ਥੋੜ੍ਹਾ ਥੋੜ੍ਹਾ ਮੱਠਾ ਮੱਠੇ ਸੇਕ ਦੇ ਉੱਤੇ ਆਪਾਂ ਰਸ ਨੂੰ ਕਰਾਂਗੇ ਗਰਮ। ਤੇ ਜਦੋਂ ਇਹਨੂੰ ਉਬਾਲਾ ਆ ਗਿਆ ਚੰਗੀ ਤਰ੍ਹਾਂ ਤੇ ਸਾਫ਼ ਹੋ ਗਈ, ਕਾਲਾਪਨ ਜਿਹਾ ਦੂਰ ਹੋ ਗਿਆ, ਮੈਲ ਆ ਗਈ, ਤੇ ਫਿਰ ਉਸ ਤੋਂ ਬਾਅਦ ਪਾਵਾਂਗੇ ਇਹਦੇ ਵਿੱਚ ਚੌਲ। ਤੁਹਾਨੂੰ ਚੌਲ ਵੀ ਦਿਖਾਉਂਦੇ ਆਪਾਂ। ਵੈਸੇ ਵਧੀਆ ਚੌਲ ਆ ਤਾਂ ਬਾਸਮਤੀ ਦੇ ਲੰਬੇ ਲੰਬੇ, ਕੌਲੀ ਕੁ ਚੌਲਾਂ ਦੀ ਪਾਈ ਦੀ ਤੇ ਉਸ ਤੋਂ ਬਾਅਦ ਦੇਖੋ ਕਿੰਨੇ ਦਾ ਕਿੰਨਾ ਫਰਕ ਪੈ ਜਾਂਦਾ ਹੈਗਾ। ਤੇ ਅੱਗ ਥੱਲੇ ਮੱਠੀ ਮੱਠੀ ਬਲ ਰਹੀ ਹੈਗੀ ਹੈ।
ਲਓ ਜੀ, ਰਸ ਦੇ ਉੱਤੋਂ ਲੱਥ ਰਹੀ ਹੈਗੀ ਮੈਲ। ਇਹਦੇ ਨਾਲ ਜਿਹੜੀ ਖੀਰ ਹੈਗੀ ਸਾਫ਼ ਬਣ ਜਾਂਦੀ ਹੈਗੀ, ਚਿੱਟੀ ਦੁੱਧ ਵਾਂਗ ਬਣਦੀ ਫਿਰ। ਤੇ ਪਰਲੇ ਪਾਸੇ ਜਿਹੜੇ ਚੌਲ ਵੀ ਸਵਾਰ ਹੋ ਰਹੇ ਉਧਰਲੇ ਪਾਸੇ। ਦੇਖੋ ਕਿੰਨੀ ਮੈਲ ਨਿਕਲਣ ਡਈ ਆ, ਸਮਝ ਲਓ ਇਹ ਗੰਨਿਆਂ ਦੀ ਮੈਲ ਹੀ ਆ, ਰਸ ਦੀ ਰਸ ਦੀ ਮੈਲ ਦੇਖੋ ਕਿੱਦਾਂ। ਹੁਣ ਮੈਂ ਦੇਖਦਾ, ਮੈਂ ਕਿਹਾ ਇੱਕ ਵਾਰੀ। ਚਲੋ ਜੀ, ਹੋਣ ਦੇ ਥੋੜ੍ਹੀ ਜਿਹੀ ਗਾੜੀ ਜੀ, ਫਿਰ ਫਿਰ ਮੁੜ ਕੇ ਲਾਉਂਦੇ। ਲਓ ਜੀ, ਹੁਣ ਆਪਾਂ ਚੌਲ ਜਿਹੜੇ ਹੈਗੇ ਰਸ ਦੇ ਵਿੱਚ ਪਾ ਤੇ ਥੋੜ੍ਹੇ ਚੌਲ, ਥੋੜ੍ਹੇ ਜਿਹੇ ਚੌਲ ਪਾਉਣ ਨਾਲ ਜਿਹੜੀ ਹੈਗੀ ਕਾਫੀ ਰਸ ਜਿਹੜੀ ਹੈਗੀ ਹੈ, ਚੌਲ ਫੁੱਲ ਬਹੁਤ ਜਾਂਦੇ ਇਹਦੇ ਵਿੱਚ। ਪਰ ਇਹ ਹੈਗਾ ਪਾਉਣ ਦੇ ਨਾਲ ਬਾਅਦ ਚ ਦੀ ਥੋੜ੍ਹਾ ਹਿਲਾਉਣਾ ਵੀ ਪੈਂਦਾ ਹੈਗਾ ਕਿ ਥੱਲੇ ਨਾ ਲੱਗ ਜਾਣ। ਆ ਲੈ ਫੜ ਆ ਲੈ, ਥੋੜ੍ਹਾ ਚਿਰ ਹੀ ਹਿਲਾਉਣੇ ਪੈਂਦੇ ਆ, ਉਸ ਤੋਂ ਬਾਅਦ ਫਿਰ ਮੁੜ ਕੇ ਸੈੱਟ ਹੋ ਜਾਂਦੇ ਆਪਣੇ ਆਪ ਹੀ।
ਚਮਚੇ ਦਿਓ।
ਬਹੁਤ ਆ ਹੈ ਨਾ, ਦੇਖੋ ਤੁਹਾਡੇ ਸਾਹਮਣੇ ਫੁੱਲ ਫੁੱਲ ਕੇ ਕਿੱਡੇ ਕਿੱਡੇ ਹੋ ਜਾਣੇ। ਤੇ ਇੱਧਰਲੇ ਪਾਸੇ ਵੀ ਆ, ਬਸ ਹੁਣ ਕੋਈ ਚੱਕਰ ਨਹੀਂ ਹੈਗਾ, ਹੁਣ ਕੋਈ ਦਿੱਕਤ ਨਹੀਂ ਹੈਗੀ। ਤੇ ਇੱਧਰਲੇ ਪਾਸੇ ਮੁੰਡੇ ਨੇ ਜਿਹੜੀ ਹੈਗੀ ਆ ਆਪਣੇ ਕਰ ਲਈ ਹੈਗੀ ਆ ਕੱਦੂਕਸ਼ ਠੂਠੀ ਨੂੰ, ਤੇ ਮੂੰਗਫਲੀ ਦੀਆਂ ਗਿਰੀਆਂ ਵਿੱਚ ਪਾਵਾਂਗੇ। ਤੇ ਆਹ ਸਮਾਨ ਅੱਜ ਲੋਹੜੀ ਦਾ ਵੀ ਲਿਆਂਦਾ ਹੋਇਆ ਇੱਧਰਲੇ ਪਾਸੇ, ਤੇ ਉਹ ਵੀ ਨਾਲ ਨਾਲ ਹੀ ਚੱਲੂਗਾ ਸਾਰਾ ਕੁਛ।
ਸੁੱਖ ਪਹਿਲਾਂ ਮੂੰਗਫਲੀ ਇੱਕ ਉਹ ਕੌਲੀ ਕੱਢ ਲਾ, ਕੱਢ ਲਾ ਕੌਲੀ ਇੱਕ ਪਹਿਲਾਂ।
ਮੂੰਗਫਲੀ ਅਲੱਗ ਕਰ ਲਈ ਸੁੱਖੇ। ਹੂੰ, ਕੋਈ ਗੱਲ ਨਹੀਂ, ਮੂੰਗਫਲੀ ਅਲੱਗ ਕਰ ਲਾ। ਬਾਕੀ ਦੇਖ ਲਓ, ਇਹ ਇੰਨੇ ਚੋਂ ਇੰਨੀ ਮੈਲ ਨਿਕਲੀ ਹੈਗੀ ਹੈ ਇਹ। ਹੂੰ, ਬਾਕੀ ਇੱਧਰਲੇ ਪਾਸੇ ਤੁਸੀਂ ਦੇਖ ਹੀ ਲਿਆ ਹੈਗਾ, ਸਾਗ ਤਿਆਰ ਹੋ ਗਿਆ। ਉੱਧਰਲੇ ਪਾਸੇ ਵੀ ਐਨ ਹੋ ਗਈ। ਤੇ ਬਾਅਦ ਚ ਦੇਖ ਕਿੱਦਾਂ ਦੀ ਬਣਦੀ ਹੈ, ਚਿੱਟੀ ਚਿੱਟੀ ਜਿਹੀ ਬਣ ਜਾਣੀ, ਵਧੀਆ ਫਸਟ ਕਲਾਸ, ਖਾਣ ਨੂੰ ਵੀ ਦਿਲ ਕਰਦਾ। ਇਹਦੇ ਵਿੱਚ ਸੌਂਫ ਪਾਉਣੀ ਹਜੇ ਤੱਕ, ਸੌਂਫ ਸੌਂਫ ਵੀ ਪਾਵਾਂਗੇ।
ਸੌਂਫ ਵੀ ਪਾਉਣੀ ਇਹ 'ਚ ਹਜੇ।
ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਨਾ ਠੂਠੀ, ਹਾਂ ਇੰਨੀ ਕੁ ਬਥੇਰੀ ਹੈ, ਠੂਠੀ ਪਾਵਾਂਗੇ ਵਿੱਚ।
ਬਹੁਤ ਨਹੀਂ।
ਤੇ ਸੌਂਫ, ਠੂਠੀ ਤੇ ਮੂੰਗਫਲੀ ਪਾ ਕੇ ਖਾਣ ਦਾ ਟੇਸਟ ਅਲੱਗ ਹੋਊਗਾ। ਕੋਈ ਨੀ ਕੋਈ ਨੀ, ਉੱਪਰ ਹੈ ਨਹੀਂ ਕੁਛ ਵੀ। ਹੂੰ, ਪਰ ਛੱਡ ਦੇ ਭਾਵੇਂ, ਹੁਣ ਮੈਂ ਕਰ ਲੈਂਦਾ।
ਅੱਛਾ।
ਹੂੰ, ਹੁਣ ਮੇਰਾ ਮੇਰਾ ਕੰਮ ਹੈਗਾ ਸਾਰਾ, ਡਿਊਟੀ ਇੱਥੇ ਹੀ ਆ ਹੁਣ। ਜਿੰਨਾ ਚਿਰ ਇਹ ਬਣ ਕੇ ਨਹੀਂ ਤਿਆਰ ਹੁੰਦੀ, ਉਹਨਾਂ ਚਿਰ ਡਿਊਟੀ ਮੇਰੀ ਇੱਥੇ ਹੀ ਆ। ਥੋੜ੍ਹਾ ਥੋੜ੍ਹਾ ਮੱਠਾ ਮੱਠਾ ਬਾਲਣ ਪਾਈ ਜਾਣਾ ਤੇ ਨਾਲ ਨਾਲ ਹੀ ਜਿਹੜਾ ਹੈਗਾ ਇਹਨੂੰ ਆਪਾਂ ਹਿਲਾਈ ਜਾਣਾ ਇਸ ਤਰੀਕੇ ਨਾਲ, ਕਿਉਂਕਿ ਥੋੜ੍ਹਾ ਜਿਹਾ ਜਿੰਨੇ ਚਿਰ ਚੌਲ,
ਆਹ ਨੀ ਕੱਢਣੀ ਪਹਿਲਾਂ।
ਇਹ ਬਾਸਮਤੀ ਦੇ ਚੌਲ ਆ ਇਹ, ਦੇਖੋ
ਆਹ ਕਿਹੜੀ ਆ?
ਉਹੀ ਇਹੀ ਆ।
ਫਟਾਫਟ ਜਿਹੜਾ ਹੈਗਾ ਭਰ ਕੇ ਤੇ
ਮੈਂ ਕਿਹਾ ਕੌਲੀ ਹੋਣੀ ਪੈਣੀ ਹੈ ਤੇ ਵੱਖਰੀ ਰੱਖ ਲੈਣੀ
ਕਿਉਂ?
ਦੇਗਾ ਚੌਲ ਜਿਹੜੇ ਹੈਗੇ ਕਾਫੀ ਯਾਨੀ ਕਿ ਫੁੱਲ ਜਾਂਦੇ ਹੈਗੇ, ਤਾਂ ਫੁੱਲਣ ਦੇ ਨਾਲ।
ਆਹ ਕੱਢ, ਇਹਦੇ ਵਾਸਤੇ ਕੱਢਣੇ ਆ, ਇਹਦੇ ਚ ਪਾ ਲੈਣੇ ਆ ਇਹ।
ਹੂੰ ਲਓ ਜੀ, ਥੱਲੇ ਅੱਗ ਵੀ ਮੱਠੀ ਮੱਠੀ ਬਲ ਰਹੀ ਹੈਗੀ ਆ। ਸਾਰਾ ਕੰਮ ਜਿਹੜਾ ਹੈਗਾ ਲੱਕੜਾਂ 'ਤੇ ਤਿਆਰ ਹੋ ਰਿਹਾ। ਇਹ ਹੈ ਵੀ ਸਾਡਾ ਪਤੀਲਾ ਜ਼ਰੂਰ ਕਾਲਾ ਹੋ ਗਿਆ, ਬਾਕੀ ਕੋਈ ਨਹੀਂ ਹੈਗਾ।
ਲੱਕੜ ਦੇ ਦਾ ਪਤਾ ਨਹੀਂ, ਮੂੰਹ ਦੀ ਫੱਕਾ ਮਾਰ ਜਾਣਾ ਇੱਥੇ।
ਹੂੰ ਇੱਧਰਲੇ ਪਾਸੇ ਲੱਗੇ ਆ ਇਹਨੂੰ ਘਰ ਦੇ ਸਾਰੇ ਮੈਂਬਰ ਸਦੱਸ ਲੱਗੇ ਆ ਹੌਲੀ ਹੌਲੀ, ਤੇ ਮੇਰੀ ਡਿਊਟੀ ਲਾਤੀ ਆ ਇੱਥੇ। ਮੂੰਗਫਲੀ, ਮਿੱਠੀ ਸੌਂਫ ਤੇ ਠੂਠੀ ਨੂੰ ਪਚਰ ਕੇ ਆਪਾਂ ਹੁਣ ਪਾਵਾਂਗੇ ਅਸੀਂ ਆਹ ਜਿਹੜੀ ਆਪਾਂ ਖੀਰ ਬਣਾਈ ਹੋਈ ਆ। ਦੇਖੋ ਖੀਰ ਦਾ, ਖੀਰ ਵੀ ਦੇਖੋ ਇਸ ਤਰੀਕੇ ਦੀ ਬਣ ਚੁੱਕੀ ਹੈ। ਹੂੰ ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਸੌਂਫ। ਇਸ ਤਰੀਕੇ ਨਾਲ ਪਾਉਂਦੇ ਆ ਸੌਂਫ। ਲਓ ਜੀ, ਸੌਂਫ ਵੀ ਪੈ ਗਈ ਇਹਦੇ ਵਿੱਚ। ਸੌਂਫ ਦਾ ਜਿਹੜਾ ਸਵਾਦ ਹੈਗਾ ਅਲੱਗ ਆਉਂਦਾ, ਮਿੱਠਾ ਮਿੱਠਾ ਜਿਹਾ ਬਹੁਤ ਵਧੀਆ ਆਉਂਦਾ ਹੈਗਾ। ਤੇ ਉਸ ਤੋਂ ਬਾਅਦ ਜਿਹੜੇ ਹੈਗੇ ਆ ਫਿਰ ਪਾਵਾਂਗੇ ਆਪਾਂ ਠੂਠੀ ਪਚਰ ਕੇ, ਜਿਹੜੀ ਪਚਰੀ ਹੋਈ ਠੂਠੀ ਉਹ ਪਾਵਾਂਗੇ। ਲਓ ਜੀ, ਬਸ ਜੀ। ਤੇ ਜਿਹੜੀ ਹੈਗੀ ਆ ਇਹ ਮੂੰਗਫਲੀ ਹੈਗੀ ਆ, ਇਹ ਆਪਾਂ ਅੱਧਾ ਘੰਟਾ ਬਾਅਦ ਚ ਨਹੀਂ ਪਾਵਾਂਗੇ ਜਦੋਂ ਠੰਡੀ ਹੋ ਗਈ ਤਾਂ, ਕਿਉਂਕਿ ਸਾਡੀ ਮੂੰਗਫਲੀ ਜਿਹੜੀ ਹੈਗੀ ਭੁੱਜੀ ਹੋਈ ਹੈ।
ਠੰਡੀ
ਭੁੱਜਣ ਹੋਣ ਕਰਕੇ ਨਾ ਫਿਰ
ਖਿੱਲਰ ਖਿੱਲਰ ਵੀ ਸਕਦੀ ਤਾਂ।
ਨਹੀਂ ਖਿੱਲਰ ਨਹੀਂ ਸਕਦੀ। ਸਾਡਾ ਯਾਨੀ ਕਿ ਟੇਸਟ ਜਿਹੜਾ ਹੈਗਾ ਨਾ, ਜ਼ਿਆਦਾ ਸੇਕ ਲੱਗਣਾ, ਕੌੜਾ ਕੌੜਾ ਆਉਣਾ ਆਪਣਾ, ਇਸੇ ਕਰਕੇ ਆਪਾਂ ਇਹਨੂੰ ਬਾਅਦ ਚ ਨਹੀਂ ਪਾਵਾਂਗੇ। ਤੇ ਸਾਡਾ ਹੁਣ ਆਹ ਦੇਖੋ ਫਾਈਨਲ ਲੁੱਕ ਜਿਹੜੀ ਹੈਗੀ ਆ ਖੀਰ ਦੀ ਤਿਆਰ ਹੋ ਚੁੱਕੀ ਹੈ। ਤਾਂ ਹੁਣ ਤੁਹਾਨੂੰ ਅਸੀਂ ਦੱਸਾਂਗੇ ਸਵੇਰੇ ਵੀ ਕਿਸ ਤਰੀਕੇ ਦੀ ਆ ਖੀਰ ਬਣੀ ਆ, ਟੇਸਟੀ ਹੈ, ਕਿਉਂਕਿ ਹੁਣ ਆਪਾਂ ਰੱਖ ਲਈ ਨਹੀਂ ਤਾਂ ਸਵੇਰੇ ਮੱਥਾ ਟੇਕ ਕੇ ਤਾਂ ਇਹ ਖਾਵਾਂਗੇ। ਤੇ ਤੁਸੀਂ ਵੀ ਦੱਸਿਓ ਸਾਨੂੰ ਕਮੈਂਟਾਂ ਦੇ ਵਿੱਚ ਕਿੱਦਾਂ ਦੀ ਲੱਗੀ ਖੀਰ। ਇਹ ਖੀਰ ਖੀਰ ਦੀ ਰੈਸਪੀ ਸਿਰਫ ਸਿਰਫ Harpreet ਵੀਹ ਬਾਈ ਨੇ ਤਿਆਰ ਕੀਤੀ ਹੈ ਇਹ। ਹਾਂ ਲਓ ਜੀ ਖੀਰ ਹੁਣ ਆਪਾਂ ਇਹਨੂੰ ਲੱਗੇ ਢੱਕਣ ਤੇ ਮੱਠੀ ਮੱਠੀ ਹੈਂ।
ਇਹ ਪੇਂਡੂ ਲੋਕ ਹੀ ਕਰਦੇ ਏਦਾਂ, ਸ਼ਹਿਰੀ ਲੋਕ ਨਹੀਂ।
ਆਹੋ ਪਿੰਡਾਂ ਵਾਲੇ ਹੀ ਕਰਦੇ ਆ, ਸ਼ਹਿਰਾਂ ਵਿੱਚ ਤਾਂ ਵਿਚਾਰਿਆਂ ਨੂੰ ਨਾ ਤਾਂ ਖੀਰ ਮਿਲਦੀ ਹੈਗੀ ਹੈ ਤੇ ਨਾ ਹੀ ਇੱਦਾਂ ਦੇ ਕੋਈ ਚੀਜ਼ ਉਹ ਤਿਆਰ ਕਰਦੇ ਆ। ਜਿਹੜੇ ਪਿੰਡਾਂ 'ਚੋਂ ਗਏ ਹੁੰਦੇ ਆ ਉਹੀ ਇੱਦਾਂ ਚੀਜ਼ਾਂ ਤਿਆਰ ਕਰਦੇ ਆ। ਲਓ ਜੀ ਖੀਰ ਆਪਣੀ ਹੋ ਗਈ ਤਿਆਰ, ਤੇ ਹੁਣ ਆਪਾਂ ਸੇਕ ਕਰ ਦੇਣਾ ਘੱਟ ਤੇ ਹੁਣ ਦਈਏ ਇਹਨੂੰ ਢੱਕ। ਲਓ ਜੀ ਫਾਈਨਲ ਜਿਹੜੀ ਹੈਗੀ ਸਾਡੀ ਖੀਰ ਬਣ ਕੇ ਰੈਡੀ ਹੋ ਚੁੱਕੀ ਹੈ ਤੇ ਹਜੇ ਤੱਕ ਗਰਮ ਆ ਤੇ ਵਿੱਚੋਂ ਲਓ ਜੀ ਇਸ ਤਰੀਕੇ ਦੀ ਹੋ ਗਈ ਹੈ, ਬਹੁਤ ਵਧੀਆ। ਤੇ ਹੁਣ ਆਪਾਂ ਸਵੇਰੇ ਤੁਹਾਨੂੰ ਦੱਸਾਂਗੇ ਇਹਦਾ ਟੇਸਟ ਕਿਸ ਤਰੀਕੇ ਦਾ। ਬਾਕੀ ਤਕਰੀਬਨ ਬਹੁਤ ਵਧੀਆ ਸ਼ਾਨਦਾਰ ਬਣ ਗਈ ਆ। ਕਲਰ ਵੀ ਦੇਖੋ ਕਿੱਦਾਂ ਦਾ, ਵਾਈਟ ਵਾਈਟ ਕਲਰ ਹੈ। ਚਲੋ ਓਕੇ ਜੀ, ਬਾਏ, thank you. Video ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਓਕੇ, thank you, ਧੰਨਵਾਦ। ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Okay, thank you, bye bye.